ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸਕਰੀਨ ਦੇ ਉੱਪਰ ਨੰਬਰ ਆ ਰਿਹਾ, ਤੁਸੀਂ ਇਹਦੇ ਤੇ ਮੈਨੂੰ WhatsApp message ਕਰ ਸਕਦੇ ਹੋ ਜਾਂ WhatsApp ਕਾਲ ਕਰ ਸਕਦੇ ਹੋ, ਸੋਹਣੇ ਸੋਹਣੇ ਸੂਟਾਂ ਦੇ ਡਿਜ਼ਾਈਨ ਦੇਖਣ ਵਾਸਤੇ, ਸੋਹਣੇ ਸੋਹਣੇ ਸੂਟ ਲੈਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਤੁਹਾਡੀ ਫਰਮਾਇਸ਼ ਤੇ ਭੈਣਾਂ ਨੇ ਕਿਹਾ, ਕਹਿੰਦੇ ਦੁਪੱਟਿਆਂ ਵਾਲੇ ਵੀ ਲੈ ਕੇ ਆ। ਤੇ ਪਹਿਲਾਂ ਆਪਣੇ ਸ਼ਿਫੋਨ ਦੇ ਸੂਟਾਂ ਨੂੰ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਤੁਸੀਂ, ਬਹੁਤ ਪਸੰਦ ਕੀਤੇ ਨੇ ਜਿਨ੍ਹਾਂ ਕੋਲ ਘਰ ਗਏ ਨੇ। ਇਹ ਪਿਓਰ ਸ਼ਿਫੋਨ ਦੇ ਉੱਪਰ ਬਣੇ ਹੋਏ ਨੇਗੇ ਤੇ ਜਿੰਨੇ ਵੀ ਸ਼ਿਫੋਨ ਦੇ ਸੂਟ ਨੇ, ਤੇ ਪਹਿਲਾਂ ਆਪਾਂ 5500 ਦਾ ਦਿੰਦੇ ਸੀਗੇ ਤੇ ਹੁਣ 5000 ਦਾ ਹੀ ਮਿਲੇਗਾ। 5000 ਦਾ ਸੂਟ ਹੋਏਗਾ ਇਹ। ਤੇ ਬਹੁਤ ਪਿਆਰੇ, ਬਹੁਤ ਸੋਹਣੇ ਸੋਹਣੇ ਕਲਰ ਨੇ। ਤੇ ਬਾਕੀ ਨੇ ਜਿਹੜੇ ਉਹ ਬਟਰ ਕਾਟਨ ਦੇ ਉੱਪਰ ਨੇ ਡਿਜ਼ਾਈਨਰ ਦੁਪੱਟਿਆਂ ਨਾਲ। ਇਹ ਸਾਰੇ ਸੂਟ ਡਿਜ਼ਾਈਨਰ ਦੁਪੱਟਿਆਂ ਨਾਲ ਆਏ ਨੇ। ਤੇ ਬਾਕੀ ਜਿੱਦਾਂ ਜੇ ਤੁਸੀਂ ਵਰਕ ਵਗੈਰਾ ਕਰਾ ਕੇ ਰੈਡੀ ਕਰਾਉਣੇ ਆ ਤਾਂ ਫਿਰ ਉਹ ਡਿਫਰੈਂਟ ਕਾਸਟ ਹੋ ਜਾਏਗੀ, ਕਿਉਂਕਿ ਲੇਸਿਸ ਵਗੈਰਾ ਐਡ ਹੋਣਗੀਆਂ, ਹਨਾ। ਤੇ ਅੱਜ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਸਿੰਪਲ ਸੂਟ, ਫਿਰ ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਬਣੇ ਹੋਇਆਂ ਨੂੰ ਦੇਖਿਓ ਵੀ ਫਿਰ ਕੀ ਸਟਾਈਲ ਹੁੰਦਾ, ਹੁਣ ਕੀ ਸਟਾਈਲ ਹੈਗਾ, ਹਨਾ। ਤੇ ਆ ਵੀ ਸ਼ਿਫੋਨ ਦੇ ਉੱਪਰ ਸੂਟ ਆ, ਇਹ ਹੈਗਾ 5000 ਦਾ ਸੂਟ ਆ। ਆ ਇਹਦੀ ਸਲਵਾਰ ਆ, ਕਰੇਪ ਦੀ ਸਲਵਾਰ ਆ ਐਂਡ ਬਹੁਤ ਸੋਹਣਾ। ਬੀਬੀ, ਇਹਨੂੰ ਖੋਲਿਓ ਪੂਰਾ। ਬਹੁਤ ਸੋਹਣਾ ਪ੍ਰਿੰਟ ਆ ਇਹ, ਆ ਦੇਖੋ। ਤੇ ਇਹਦਾ ਟ੍ਰੈਂਡ ਵੀ ਬਹੁਤ ਜ਼ਿਆਦਾ ਆ ਕਲਰ ਦਾ। ਇਹ 5000 ਦਾ ਸੂਟ ਹੈਗਾ ਤੇ ਇਹਦਾ ਦੁਪੱਟਾ ਡਿਜ਼ਾਈਨਰ ਆ। ਲਓ ਜੀ, ਵਿੱਚ ਮਹਿੰਦੀ ਸ਼ੇਡ ਹੈਗਾ। ਲੈ ਮੈਨੂੰ ਫੜਾ ਦਿਓ ਇੱਧਰ। ਅੱਜ ਜੀ ਸਾਡੀਆਂ ਬੀਬੀਆਂ ਥੋੜ੍ਹੀਆਂ ਜਿਹੀਆਂ ਢਿੱਲੀਆਂ ਨੇਗੀਆਂ, ਇਹ ਮੌਸਮ ਚੇਂਜ ਹੋਣ ਕਰਕੇ ਆਹ ਖਾਂਸੀ ਜ਼ੁਕਾਮ ਜਿਹਾ ਫੈਲਿਆ ਹੋਇਆ। ਪਹਿਲਾਂ ਅਸੀਂ ਜ਼ਿਆਦਾ ਢਿੱਲੇ ਸੀਗੇ, ਹੁਣ ਇਹ ਹੋ ਗਈਆਂ ਤੇ ਇਹ ਚੱਲਦਾ ਰਹਿੰਦਾ। ਚਲੋ, ਆ ਮਹਿੰਦੀ ਕਲਰ ਆ ਵਿੱਚ, ਦੁਪੱਟਾ ਬਹੁਤ ਪਿਆਰਾ, ਬਹੁਤ ਸੋਹਣਾ। ਜਿਹਨੇ ਇਹ ਲੈਣਾ, ਇਹ ਵੀ ਲੈ ਸਕਦੇ ਹੋ ਤੁਸੀਂ। ਇਹਦੇ ਜਿੰਨੇ ਮਰਜ਼ੀ ਤੁਸੀਂ ਸੂਟ ਲੈ ਸਕਦੇ ਹੋ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਸਕਿਨ, ਇਸ ਕਲਰ ਦੀ ਵੀ ਬਹੁਤ ਹੀ ਜ਼ਿਆਦਾ ਡਿਮਾਂਡ ਆਏਗੀ, ਇਹ ਮੈਨੂੰ ਪਤਾ। ਤੇ ਇਹ ਵੀ ਸ਼ਿਫੋਨ ਦੇ ਉੱਪਰ ਆ, ਇਹ ਵੀ 5000 ਦਾ ਮਿਲੇਗਾ ਤੁਹਾਨੂੰ ਸੂਟ। ਆ ਦੇਖੋ, ਆ ਸ਼ਿਫੋਨ ਦੀ ਸ਼ਰਟ ਆ ਗਈ ਆ ਜੀ ਨੀਚੇ ਐਂਡ ਆ ਕਰੇਪ ਦੀ ਸਲਵਾਰ ਹੈਗੀ ਆ, ਕਰੇਪ ਦੀ ਸਲਵਾਰ ਆ ਇਹ। ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਆ ਇਹ। ਇਹ ਜਦੋਂ ਰੈਡੀ ਹੋ ਗਿਆ, ਆਫਟਰ ਰੈਡੀ ਦੇਖਿਓ ਫਿਰ ਤੁਸੀਂ ਇਹਨੂੰ। ਤੇ ਜਿਨ੍ਹਾਂ ਨੇ ਇਦਾਂ ਸਟੱਫ ਲੈਣਾ, ਇਦਾਂ ਵੀ ਲੈ ਸਕਦਾ, ਜਿਨ੍ਹਾਂ ਨੇ ਰੈਡੀ ਕਰਾਉਣਾ ਤਾਂ ਰੈਡੀ ਵੀ ਕਰਵਾ ਸਕਦੇ ਹੋ। ਇਹ ਸਕਿਨ ਕਲਰ ਦਾ ਹੈਗਾ। ਆ ਦੇਖੋ, ਸ਼ਿਫੋਨ ਦਾ ਹੀ ਦੁਪੱਟਾ ਇਹਦਾ। ਆ ਡਿਜ਼ਾਈਨਿੰਗ ਦੇਖੋ ਕਿੱਡੀ ਸੋਹਣੀ ਆ। ਲਓ ਜੀ, ਤਾਂ ਚੱਕ ਲਓ, ਚੱਕ ਲਓ ਹੋ ਗਈ। ਮੈਨੂੰ ਖੁਦ ਨੂੰ ਹੀ ਇੰਨੇ ਪਸੰਦ ਨੇ ਕਿ ਮੈਂ ਹੀ ਚੱਕ ਲਾਂ, ਚੱਕ ਲਾਂ। ਆ ਦੇਖੋ, ਇਹ ਸੂਟ ਹੋ ਗਿਆ। ਆ ਸਾਰੇ ਜਿਹੜੇ ਵੀ ਸੂਟ ਪਏ ਨੇ, ਇਹ ਸਾਰੇ ਸ਼ਿਫੋਨ ਦੇ ਉੱਪਰ ਨੇ ਤੇ ਬਟਰ ਕਾਟਨ ਵਾਲੇ ਆਪਾਂ ਨੇ ਸਾਈਡ ਤੇ ਰੱਖੇ ਹੋਏ ਨੇ।
ਆ ਦੇਖੋ, ਆ ਵੀ ਸ਼ਿਫੋਨ ਦੇ ਉੱਪਰ ਹੈਗਾ। ਇਹਦਾ ਵੀ ਕਲਰ ਇਹਨੇ ਬਣ ਕੇ ਬਹੁਤ ਸੋਹਣਾ ਹੋ ਜਾਣਾ ਜਦੋਂ ਸਲਵਾਰ ਵਗੈਰਾ ਤੇ ਯਾਰ ਸ਼ਰਟ ਤੇ ਆਪਾਂ ਕੰਮ ਕਰਤਾ। ਕਰੇਪ ਦੀ ਸਲਵਾਰ ਹੈਗੀ ਆ ਤੇ ਸ਼ਿਫੋਨ ਦੀ ਸ਼ਰਟ ਆ। ਇਹ ਵੀ 5000 ਦਾ ਹੈਗਾ। ਤੇ ਦੁਪੱਟਾ ਖੋਲ ਕੇ ਦਿਖਾਇਓ ਇਹਦਾ। ਇਹਦੇ ਵਿੱਚ ਮਜ਼ੈਂਟਾ ਜਿਹਾ ਕਲਰ ਹੈਗਾ ਤੇ ਉਸੇ ਕਲਰ ਦਾ ਆਪਾਂ ਸਲਵਾਰ ਤੇ ਕੰਮ ਕਰਾਂਗੇ। ਚਲੋ ਫਿਰ ਟਾਈਮ ਤੇ ਹੀ ਅਸੀਂ ਤਾਂ ਡਿਸਾਈਡ ਕਰਦੇ ਹੁੰਦੇ ਆ ਵੀ ਕੀ ਹੋ ਰਿਹਾ, ਜਿਹੜਾ ਸੋਹਣਾ ਬਣਦਾ ਜਿਵੇਂ ਉਵੇਂ ਆਪਾਂ ਕੰਮ ਕਰੀਦਾ। ਐਨ ਖੁੱਲਾ ਡੁੱਲਾ ਪੂਰਾ ਦੁਪੱਟਾ, ਕੋਈ ਉਹ ਨਹੀਂ ਹੈਗਾ ਤੇ ਸਿਰ ਤੇ ਵੀ ਖੜਦੇ ਨੇ। ਇਹਨਾਂ ਨੂੰ ਲੇਸਿਸ ਵਗੈਰਾ ਦੀ ਫਿਨਿਸ਼ਿੰਗ ਦਵਾ ਲਿਓ ਤੇ ਬਹੁਤ ਪਿਆਰੇ, ਬਹੁਤ ਸੋਹਣੇ ਦੁਪੱਟੇ ਨੇ। ਤੇ ਉਸ ਤੋਂ ਬਾਅਦ ਜੀ ਇੱਕ ਆ ਰਿਹਾ ਬਹੁਤ ਬਰੀਕ ਬਰੀਕ ਜਿਹਾ ਆ, ਇਹ ਬੜਾ ਸੋਹਣਾ, ਇਹ ਮੈਨੂੰ ਬਹੁਤ ਸੋਹਣਾ ਲੱਗਿਆ। ਹਾਂ, ਜਦੋਂ ਇਹ ਕੰਮ ਹੋ ਗਿਆ, ਆ ਦੇਖੋ, ਆ ਇਹਦੀ ਕਰੇਪ ਦੀ ਸਲਵਾਰ ਹੈਗੀ ਆ ਤੇ ਆ ਸ਼ਰਟ ਆ ਨਿੱਕੀ ਬੂਟੀ ਦਾ, ਨਿੱਕੀ ਨਿੱਕੀ ਬੂਟੀ। ਤੇ ਇਹ ਹੋ ਗਿਆ ਜੀ ਸੂਟ। ਤੇ ਇਹਦਾ ਦੁਪੱਟਾ ਦੇਖੋ, ਡਿਜ਼ਾਈਨਰ ਦੁਪੱਟਾ, ਇਹ ਵੀ ਸ਼ਿਫੋਨ ਤੇ ਆ, ਇਹ ਵੀ 5000 ਦਾ ਹੈਗਾ, ਓਨਲੀ ਸਟੱਫ। ਤੇ ਬਾਕੀ ਫਿਰ ਤੁਹਾਨੂੰ ਪਤਾ ਹੀ ਆ, ਵਿਦ ਸਟਿਚਿੰਗ ਪਾ ਕੇ 10 11 ਤੱਕ ਚਲਿਆ ਜਾਂਦਾ ਸਾਰਾ ਕੁਝ, ਲੇਸਿਸ ਵਗੈਰਾ ਐਡ ਕਰਕੇ, ਵਰਕ ਕਰਕੇ, ਹਨਾ। ਆ ਦੇਖੋ, ਬਹੁਤ ਪਿਆਰਾ, ਬਹੁਤ ਹੀ ਖੂਬਸੂਰਤ ਦੁਪੱਟਾ ਹੈ ਜੀ ਇਹਦਾ। ਆ ਦੇਖੋ, ਲਓ, ਬਹੁਤ ਸੋਹਣਾ ਸੂਟ ਆ। ਤੇ ਉਸ ਤੋਂ ਬਾਅਦ ਵੀ ਇੱਕ ਮਸਟਰਡ ਕਲਰ ਆ ਰਿਹਾ, ਉਹ ਵੀ ਬਹੁਤ ਪਿਆਰਾ ਸੂਟ ਆ। ਲਓ ਜੀ, ਸਾਰੇ ਇੱਕ ਤੋਂ ਇੱਕ ਕਲਰ ਹੈਗੇ ਨੇ ਤੇ ਇਹਨਾਂ ਦੇ ਵਿੱਚ ਰਿਪੀਟ ਮਿਲ ਜਾਣਗੇ ਤੁਹਾਨੂੰ ਤੇ ਕਈ ਵਾਰੀ ਵੇਟ ਵੀ ਕਰਨੀ ਪੈ ਸਕਦੀ ਆ। ਆ ਦੇਖੋ, ਆਹ ਕਲਰ ਵੀ ਬਹੁਤ ਪਿਆਰਾ, ਇਹ ਵੀ ਸ਼ਿਫੋਨ ਦੇ ਉੱਪਰ ਆ ਐਂਡ ਕਰੇਪ ਦੀ ਸਲਵਾਰ ਆ ਤੇ ਬਹੁਤ ਪਿਆਰਾ, ਇਹ ਵੀ 5000 ਦਾ ਸੂਟ ਹੈਗਾ। ਤੇ ਇਹਦਾ ਦੁਪੱਟਾ ਆ ਪਿਆ ਵੀ ਇੱਧਰ ਰੱਖਤਾ। ਆ ਦੇਖੋ, ਲਓ ਜੀ, ਆ ਇਹਦਾ ਦੁਪੱਟਾ ਆ ਗਿਆ। ਇੱਧਰ ਦੇਖੋ, ਇਸ ਤਰ੍ਹਾਂ ਆ ਗਿਆ, ਨਿੱਕੀ ਨਿੱਕੀ ਡੱਬੀ ਜੀ ਤੇ ਵਿੱਚ ਆ ਗਏ ਸੂਟ ਨਾਲ ਦੇ ਫਲਾਵਰਸ ਤੇ ਫਿਰ ਇਹਨਾਂ ਦੀ ਹੋਏਗੀ ਫਿਨਿਸ਼ਿੰਗ। ਬਹੁਤ ਸੋਹਣੇ ਸੂਟ ਨੇ ਜੀ ਇਹ ਤੇ ਉਹ ਵੀ ਬੜਾ ਪਿਆਰਾ ਕਲਰ ਆ। ਲਓ ਜੀ, ਆ ਵੀ ਬਹੁਤ ਸੋਹਣਾ ਪ੍ਰਿੰਟ ਐਂਡ ਬਹੁਤ ਪਿਆਰਾ ਕਲਰ ਹੈਗਾ। ਤੇ ਭੈਣਾਂ ਕਹਿ ਦਿੰਦੀਆਂ ਨੇ ਸਾਨੂੰ ਦਿਖਾਈ ਜਾਇਆ ਕਰ ਰਾਜਵੀਰ, ਪਰ ਰਾਜਵੀਰ ਨੂੰ ਬਹੁਤ ਜ਼ਿਆਦਾ ਕੰਮ ਹੋ ਜਾਂਦਾ, ਫਿਰ ਟੈਨਸ਼ਨ ਹੋ ਜਾਂਦੀ ਆ। ਰਾਜਵੀਰ ਵਿਚਾਰੀ ਕੀ ਕਰੇ। ਠੰਡਾ ਪਾਣੀ, ਕੀ ਕਹਿੰਦੇ ਹੁੰਦੇ ਨੇ ਬੀਬੀ, ਕੀ ਹੈਗੀ ਆ, ਠੰਡਾ ਪਾਣੀ ਪੀ ਮਰੇ। ਹਾਂ, ਤੇ ਆਹ ਕਰੇਪ ਦੀ ਸਲਵਾਰ ਹੈਗੀ ਆ ਤੇ ਆਹ ਇਹਦੀ ਪ੍ਰਿੰਟ ਆ, ਬਹੁਤ ਪਿਆਰਾ ਪ੍ਰਿੰਟ ਆ ਤੇ ਵਰਕ ਵਗੈਰਾ ਕਰਕੇ ਇਹਨੇ ਡਿਫਰੈਂਟ ਹੋ ਜਾਣਾ। ਤੇ ਇਹਦਾ ਦੁਪੱਟਾ ਵੀ ਬਹੁਤ ਸੋਹਣਾ, ਇਹ ਵੀ ਸ਼ਿਫੋਨ ਤੇ ਆ ਜੀ। ਇੱਥੇ ਤੱਕ ਸੂਟ ਨੇ ਜਿਹੜੇ ਉਹ ਸ਼ਿਫੋਨ ਤੇ ਨੇ, ਇਹ 5000 ਦੇ ਮਿਲਣਗੇ ਤੁਹਾਨੂੰ। ਤੇ ਸਭ ਦੇ ਵੱਖਰੇ ਵੱਖਰੇ ਡਿਜ਼ਾਈਨ ਐਂਡ ਵੱਖਰੇ ਵੱਖਰੇ ਡਿਜ਼ਾਈਨਰ ਦੁਪੱਟੇ। ਆ ਦੇਖੋ, ਲਓ ਜੀ, ਬਹੁਤ ਪਿਆਰੇ, ਬਹੁਤ ਹੀ ਸੋਹਣੇ ਡਿਫਰੈਂਟ ਇਹ ਪੀਸ ਨੇ। ਤੇ ਉਸ ਤੋਂ ਬਾਅਦ ਆਪਾਂ ਕਰਦੇ ਹਾਂ ਜੀ ਬਟਰ ਕਾਟਨ ਸ਼ੁਰੂ। ਲਓ ਜੀ, ਜਿਹੜਾ ਇਹ ਬਟਰ ਕਾਟਨ ਦਾ ਤੁਹਾਨੂੰ ਪੀਸ ਦਿਖਾਵਾਂਗੇ, ਇਹ ਸਿੰਗਲ ਪੀਸ ਆ, ਇੱਕ ਹੀ ਭੈਣ ਨੂੰ ਮਿਲੇਗਾ। ਜਿਹੜੀ ਲੈ ਗਈ ਲੈ ਗਈ, ਜਿਹੜੀ ਰਹਿ ਗਈ ਰਹਿ ਗਈ, ਠੀਕ ਹੈ ਜੀ। ਆ ਇਹਦੀ ਸਲਵਾਰ ਹੈਗੀ ਆ, ਐਨ ਰੂੰ ਵਰਗਾ ਕੱਪੜਾ, ਕੱਪੜੇ ਦੀ ਗਰੰਟੀ ਮੇਰੀ ਆ, ਠੀਕ ਹੈ। ਨਾ ਇਹਦੇ ਤੇ ਬੁਰ ਆਵੇ, ਨਾ ਇਹਨੇ ਸ਼ਰਿੰਕ ਹੋਣਾ, ਨਾ ਇਹਦਾ ਕਲਰ ਫੇਂਟ ਹੋਣਾ, ਐਡਾ ਪਿਆਰਾ ਕੱਪੜਾ ਹੈਗਾ ਇਹ, ਠੀਕ ਹੈ ਜੀ। ਤੇ ਇਹ ਸਲਵਾਰ, ਇਹ ਉਹ ਦੁਪੱਟਾ ਖੋਲ ਕੇ ਦਿਖਾਇਓ ਬੀਬੀ। ਇਹ 4500 ਦੀ ਰੇਂਜ ਦੇ ਵਿੱਚ ਤੁਹਾਨੂੰ ਸੂਟ ਮਿਲੇਗਾ। ਆਹ ਦੇਖੋ ਜੀ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਦੁਪੱਟਾ ਤੇ ਇਹ ਸਿੰਗਲ ਪੀਸ ਆ। ਤੇ ਤੁਸੀਂ ਜੇ ਸਕਰੀਨਸ਼ਾਟ ਲੈ ਕੇ ਭੇਜਣਾ ਤਾਂ ਸਕਰੀਨਸ਼ਾਟ ਦੀ ਤਾਂ ਹਾਂ, ਪਰ ਭੇਜਣਾ ਤਾਂ ਪਏਗਾ। ਇੱਥੋਂ ਸਕਰੀਨ, ਬੀਬੀ ਆ ਕਰਿਓ ਮਾੜੀ, ਤੈਅ ਰੱਖਿਓ।
ਖੜ ਜਾ ਲੈ।
ਇੱਥੋਂ ਸਕਰੀਨਸ਼ਾਟ ਲਿਓ ਜੀ, ਠੀਕ ਹੈ। ਇਹ ਸਿੰਗਲ ਪੀਸ ਹੈਗਾ, ਇਹਦੇ ਨਾਲ ਦਾ ਨਹੀਂ ਮਿਲਣਾ ਹੈਗਾ। ਬਾਕੀ ਇੱਧਰ ਹੈਗੇ ਨੇ ਜਿਹੜੇ ਹੋਰ, ਉਹਨਾਂ ਨਾਲ ਦੇ ਮਿਲ ਜਾਣਗੇ। ਮਾਸੀ ਜੀ ਕਹਿੰਦੇ ਇਹ ਤਾਂ ਸਭ ਨੂੰ ਪਹਿਲਾਂ ਵਿਕੂਗਾ।
ਹਾਂ।
ਇਹ ਤਾਂ ਭੈਣੇ ਵੀਡੀਓ ਪੈਣ ਨਹੀਂ ਦਿੰਦੀਆਂ ਭੈਣਾਂ, ਹਨਾ, ਤੁਹਾਡੇ ਵਰਗੀਆਂ, ਤੇ ਜਦ ਹੀ ਉਹ ਹੋ ਜਾਂਦੇ ਨੇ। ਕਈਆਂ ਦੇ ਤਾਂ ਮੈਂ ਭੁੱਲ ਵੀ ਜਾਂਦੀ ਆ ਵੀ ਕਿਹਨੇ ਕੀ ਰਖਾਇਆ ਹੋਇਆ। ਤੇ ਐਦਾਂ ਦਾ ਸੂਟ ਆਪਾਂ ਪਿਛਲੀ ਵਾਰ ਬਣਾਇਆ ਸੀ ਕਿਸੇ ਦਾ, ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਇਆ ਤੇ ਇਸ ਵਾਰ ਵੀ ਇਹਨੇ ਰਹਿਣਾ ਨਹੀਂ ਵਿਚਾਰੇ ਨੇ। ਇਹਦੇ ਨਾਲ ਦੇ ਤੁਸੀਂ ਲੈ ਸਕਦੇ ਹੋ। ਐਂਡ ਆਹ ਨਿੱਕੀ ਨਿੱਕੀ ਬੂਟੀ ਦੀ ਸਲਵਾਰ ਹੈਗੀ ਆ ਤੇ ਆ ਵੱਡੇ ਬੂਟਿਆਂ ਵਾਲੀ ਸ਼ਰਟ ਹੈਗੀ ਆ। ਤੇ ਇਹਨੂੰ ਤੁਸੀਂ ਐਂਕਰਿੰਗ ਵਗੈਰਾ ਕਰਕੇ ਜਾਂ ਸਲਵਾਰ ਤੇ ਵਰਕ ਵਗੈਰਾ ਕਰਕੇ, ਜਿਵੇਂ ਵੀ ਤੁਹਾਨੂੰ ਸੂਤ ਲੱਗਦਾ ਹਨਾ, ਤੁਸੀਂ ਉੱਦਾਂ ਬਣਵਾ ਸਕਦੇ ਹੋ। ਤੇ ਆਹ ਦੇਖੋ, ਇਹਦਾ ਬਹੁਤ ਹੀ ਪਿਆਰਾ ਦੁਪੱਟਾ ਹੈਗਾ। ਇਹ ਵੀ 4500 ਦੀ ਰੇਂਜ ਦਾ ਸੂਟ ਆ। ਲਓ ਜੀ, ਆਹ ਦੇਖੋ। ਬਾਕੀ ਭੈਣੇ, ਜਿਨ੍ਹਾਂ ਨੂੰ ਮਹਿੰਗੇ ਲੱਗਦੇ ਨੇ ਉਹ ਨਾ ਲਓ, ਕਿਉਂਕਿ ਆਪਾਂ ਵੀ ਸਾਰਾ ਦਿਨ ਮਿਹਨਤ ਕਰਨੀ ਹੁੰਦੀ ਹੈ, ਹਨਾ। ਕਿਵੇਂ?
ਆ ਤਾਂ ਹੀ ਕਹਿੰਦੀ।
ਹਾਂ, ਤੇ ਇਹ 4500 ਦੀ ਰੇਂਜ ਦੇ ਵਿੱਚ ਸੂਟ ਹੈ। ਇੱਥੋਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਭੇਜ ਸਕਦੇ ਹੋ ਜੀ। ਜਿਹੜਾ ਆਹ ਸੂਟ ਆ, ਇਹ ਵੀ ਬੇਹੱਦ ਪਿਆਰਾ ਹੈਗਾ ਤੇ ਮਿੱਠਾ ਮਿੱਠਾ ਕਲਰ, ਪਿਆਰਾ ਪਿਆਰਾ ਕਲਰ ਹੈ ਇਹਦਾ, ਮਸਟਰਡ ਜਿਹਾ। ਤੇ ਆਹ ਪਲੇਨ ਸਲਵਾਰ ਆ ਐਂਡ ਆਹ ਸ਼ਰਟ ਆ ਤੇ ਇਹ ਵੀ 4500 ਦੀ ਰੇਂਜ ਦੇ ਵਿੱਚ ਹੈਗਾ। ਤੇ ਦੁਪੱਟਾ ਇਹਦਾ ਬਹੁਤ ਪਿਆਰਾ ਤੇ ਕਲਰ ਹੀ ਬਹੁਤ ਸੋਹਣਾ ਜੀ ਇਹ। ਆਹ ਦੇਖੋ, ਵਾਹਿਗੁਰੂ ਜੀ, ਆਹ ਦੇਖੋ। ਲਓ ਜੀ, ਇਹਦਾ ਦੁਪੱਟਾ ਤੁਸੀਂ ਦੇਖ ਕੇ ਹੀ, ਇਹ ਮੈਨੂੰ ਲੱਗਦਾ ਛੱਡਣਾ ਹੀ ਨਹੀਂ ਕਿਸੇ ਨੇ। ਇਹ ਉਹਨਾਂ ਦਾ ਵੀ ਗੁਰੂ ਆ। ਵਾਹਿਗੁਰੂ ਜੀ, ਆਹ ਦੇਖੋ, ਆਹ ਦੁਪੱਟਾ ਬੜਾ ਸੋਹਣਾ। ਇਹਨੂੰ ਇੱਥੋਂ ਸਕਰੀਨਸ਼ਾਟ ਲੈ ਕੇ ਤੁਸੀਂ ਭੇਜ ਸਕਦੇ ਹੋ, ਠੀਕ ਹੈ ਜੀ।
ਲਓ ਜੀ, ਇਹਦਾ ਪ੍ਰਿੰਟ ਬਹੁਤ ਪਿਆਰਾ ਤੇ ਡਿਫਰੈਂਟ ਜਿਹਾ ਹੈਗਾ। ਆ ਇਹਦੀ ਸਲਵਾਰ ਹੈਗੀ ਆ ਤੇ ਆਹ ਦੇਖੋ ਇਹਦੀ ਸ਼ਰਟ ਪ੍ਰਿੰਟ ਹੈਗਾ, ਦੇਖੋ ਕਿੱਡਾ ਸੋਹਣਾ। ਤੇ ਜਦੋਂ ਇਹ ਲਾਈਟ ਤੇ ਉੱਪਰ ਡਾਰਕ ਕਲਰ ਪੈ ਕੇ ਵਰਕ ਹੋ ਗਿਆ, ਫਿਰ ਇਹਦੀ ਖੂਬਸੂਰਤੀ ਦਾ ਅੰਤ ਹੀ ਨਹੀਂ ਰਹਿਣਾ ਹੈਗਾ ਜੀ। ਤੇ ਆਪਾਂ ਔਰਗੈਂਜ਼ਾ ਵਗੈਰਾ ਲਗਾ ਕੇ ਜਾਂ ਸਲਵਾਰ ਦਾ ਕੱਪੜਾ ਲਗਾ ਕੇ ਸ਼ਰਟ ਤੇ ਵੀ ਕੰਮ ਕਰ ਸਕਦੇ ਆ, ਐਂਕਰਿੰਗ ਵਗੈਰਾ, ਹਨਾ, ਤੇ ਬਹੁਤ ਸੋਹਣਾ ਹੋ ਜਾਣਾ ਇਹਦਾ। ਦੁਪੱਟਾ ਵੀ ਬਹੁਤ ਪਿਆਰਾ ਹੈਗਾ, ਇਹ ਸਕਿਨ ਕਲਰ ਹੈਗਾ। ਲਓ ਜੀ, ਇਹਦੇ ਨਾਲ ਦੇ ਵੀ ਮਿਲ ਜਾਣਗੇ ਸੂਟ ਤੁਹਾਨੂੰ। ਇਹ ਵੀ 4500 ਦੀ ਰੇਂਜ ਦੇ ਸੂਟ ਹੈਗਾ। ਦੇਖੋ ਦੁਪੱਟਾ ਕਿੱਡਾ ਸੋਹਣਾ, ਐਨ ਖੁੱਲਾ ਡੁੱਲਾ, ਬਹੁਤ ਪਿਆਰਾ ਸਿਰ ਤੇ ਟਿਕਣ ਵਾਲਾ ਦੁਪੱਟਾ ਜੀ, ਜਿਨ੍ਹਾਂ ਭੈਣਾਂ ਨੇ ਗੁਰਦੁਆਰਾ ਸਾਹਿਬ ਵਾਸਤੇ ਲੈਣੇ ਨੇ ਸੂਟ। ਲਓ ਜੀ, ਉਸ ਤੋਂ ਬਾਅਦ ਮਜ਼ੈਂਟਾ ਕਲਰ ਦਾ ਸੂਟ ਆ ਗਿਆ ਤੇ ਕੋਟੇ ਡੋਰੀਏ ਦੇ ਉੱਪਰ ਪ੍ਰਿੰਟਿੰਗ ਵਾਲਾ ਸੂਟ ਆ। ਇਹ 3200 ਦੀ ਰੇਂਜ ਦੇ ਵਿੱਚ ਸੂਟ ਆ ਤੇ ਇਹਦੇ ਨਾਲ ਦੇ ਵੀ ਤੁਸੀਂ ਜਿੰਨੇ ਚਾਹੋ ਮਿਲ ਸਕਦੇ ਨੇ। ਆ ਦੇਖੋ, ਪਲੇਨ ਸਲਵਾਰ ਆ ਐਂਡ ਆ ਸਟੱਫ ਹੈਗਾ। ਦੁਪੱਟਾ ਦਿਖਾਇਓ ਵੀ, ਬਹੁਤ ਪਿਆਰਾ, ਬਹੁਤ ਸੋਹਣਾ ਕੋਟਾ ਡੋਰੀਏ ਦਾ ਦੁਪੱਟਾ। ਤੇ ਇਹਨੂੰ ਨਹੀਂ ਵੀ ਵਰਕ ਕਰਾਉਣਾ ਹੈਗਾ, ਇਹ ਤੁਹਾਡੀ ਇੱਛਾ ਹੋਏਗੀ ਐਦਾਂ ਹੀ ਰੈਡੀ ਕਰਾਉਣਾ, ਬਟ ਵਰਕ ਨਾਲ ਹੋਰ ਵੀ ਜ਼ਿਆਦਾ ਸੋਹਣਾ ਹੋ ਜਾਂਦਾ। ਆਹ ਦੇਖੋ, ਲਓ ਜੀ, ਆਹ ਦੁਪੱਟਾ ਤੇ ਬਹੁਤ ਪਿਆਰਾ ਹੈਗਾ। ਲਓ ਜੀ, ਆਹ ਜੂਟ ਦੇ ਵਿੱਚ ਮੇਰੇ ਕੋਲ ਦੁਪੱਟੇ ਆਏ ਨੇਗੇ। ਇਹ 2500 ਦਾ ਦੁਪੱਟਾ ਜੇ ਕਿਸੇ ਨੇ ਲੈਣਾ। ਇਹ ਸਿੰਗਲ ਸਿੰਗਲ ਪੀਸ ਹੀ ਆ, ਇਹਦੇ ਵਿੱਚ ਹੋਰ ਨਹੀਂ ਮਿਲਣਗੇ। ਤੇ ਇਹਦੇ ਨਾਲ ਮੈਂ ਵੈਸੇ ਸ਼ਾਇਦ ਹੀ ਦੁਪੱਟਾ ਦਵਾਂ ਕਿਸੇ ਨੂੰ ਸਿੰਗਲ, ਕਿਉਂਕਿ ਮੈਂ ਆਪਣੀਆਂ ਭੈਣਾਂ ਨੂੰ ਸੂਟ ਤਿਆਰ ਕਰਕੇ ਦਊਂਗੀ ਇਹਦੇ ਨਾਲ। ਤੇ ਚਾਹੇ ਸਕਿਨ ਕਲਰ ਦਾ ਕਰਾ ਲਓ, ਚਾਹੇ ਮਸਟਰਡ ਕਰਾ ਲਓ, ਜੋ ਵੀ ਹੈ ਨਾ ਮੈਨੂੰ ਲੱਗੇਗਾ ਵੀ ਹੈ ਨਾ ਵੀ ਆਹ ਜ਼ਿਆਦਾ ਜਚੇਗਾ, ਉਹ ਆਪਾਂ ਦੁਪੱਟੇ ਰੈਡੀ ਕਰ ਦਾਂਗੇ। ਠੀਕ ਹੈ ਜੀ, ਨਾ ਦੁਪੱਟੇ ਆ ਗਿਆ, ਸੂਟ ਰੈਡੀ ਕਰ ਦਾਂਗੇ ਵਰਕ ਵੁਰਕ ਕਰਾ ਕੇ, ਇਹਦੇ ਵਿੱਚ ਕਲਰ ਐਡ ਕਰਕੇ, ਹਨਾ। ਬਹੁਤ ਸੋਹਣੇ, ਬਹੁਤ ਪਿਆਰੇ ਦੁਪੱਟੇ ਨੇ। ਆਹ ਦੇਖੋ, ਨੈਕਸਟ ਦੁਪੱਟਾ ਆਹ, ਇਹਦੇ ਨਾਲ ਵੀ ਬਹੁਤ ਸੋਹਣਾ ਸੂਟ ਬਣ ਜਾਏਗਾ ਜੀ। ਇਹ ਤਾਂ ਮੈਂ ਵੈਸੇ ਹੀ ਤੁਹਾਨੂੰ ਦਿਖਾਤੇ। ਇਹ ਜੂਟ ਦੇ ਦੁਪੱਟੇ ਆਉਂਦੇ ਨੇ ਅੱਜ ਕੱਲ, ਬਹੁਤ ਪਿਆਰੇ ਨੇ, ਸਿਰ ਤੇ ਖੜਦੇ ਨੇਗੇ। ਤੇ ਆਹ ਦੇਖੋ, ਆਹ ਵੀ ਦੁਪੱਟਾ ਬੜਾ ਸੋਹਣਾ, ਇਹਦੇ ਨਾਲ ਵੀ ਸੂਟ ਬਣ ਜਾਣਗੇ। ਆਹ ਦੇਖੋ, ਇਹਨੂੰ ਖੋਲਿਓ ਬੀਬੀ ਦੋ ਜਾਣੀਆਂ ਮਾੜਾ ਜਿਹਾ। ਇਹ ਵੀ ਦੁਪੱਟਾ ਬਹੁਤ ਸੋਹਣਾ ਜੀ। ਇਹਦੇ ਨਾਲ ਜਦੋਂ ਡਿਜ਼ਾਈਨਿੰਗ ਹੋ ਗਈ ਤਾਂ ਸੂਟਾਂ ਦੀ ਖੂਬਸੂਰਤੀ ਨੂੰ ਚਾਰ ਚੰਨ ਲੱਗ ਜਾਣੇ ਨੇ। ਪਹਿਲਾਂ ਭੈਣਾਂ ਨੇ ਬਹੁਤ ਡਿਮਾਂਡ ਕੀਤੀ ਸੀਗੀ, ਜੇ ਕਿਸੇ ਨੇ ਆਪਦੇ ਉਹ ਕਰਾਉਣੇ ਹੋਣਗੇ ਤਿਆਰ ਤਾਂ ਆਪਾਂ ਕਰਵਾ ਸਕਦੇ ਹਾਂ। ਬਾਕੀ ਭੈਣੇ, ਕਈ ਭੈਣਾਂ ਬਾਹਰੋਂ ਹਨਾ ਪੇਮੈਂਟ ਕਰਦੀਆਂ ਨਹੀਂ ਹੈਗੀਆਂ, ਕਹਿ ਦਿੰਦੀਆਂ ਨੇ ਰਾਜਵੀਰ ਆਹ ਰੱਖ ਦੀਂ, ਆਹ ਰੱਖ ਦੀਂ। ਭੈਣੇ, ਜਿਨ੍ਹਾਂ ਦੀ ਪੇਮੈਂਟ ਆਏਗੀ ਆਪਾਂ ਉਹਨਾਂ ਲਈ ਸੂਟ ਰੱਖਾਂਗੇ। ਬਾਕੀ ਭੈਣੇ ਫਿਰ ਹਨਾ ਪੇਮੈਂਟ ਆਈ ਤੋਂ ਬਾਅਦ ਸਟੱਫ ਰਹੇ ਨਾ ਰਹੇ, ਫਿਰ ਉਸ ਚੀਜ਼ ਦੀ ਗਾਰੰਟੀ ਨਹੀਂ ਰਹਿੰਦੀ। ਚਲੋ ਠੀਕ ਹੈ ਜੀ, ਹੁਣ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੁਣ ਆਪਾਂ ਕਰਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।